ਤੜਕਸਾਰ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਇੱਕ ਸਵੀਟ ਸ਼ਾਪ ਦੇ ਉੱਤੇ ਗੋਲੀਆਂ ਚੱਲੀਆਂ ਨੇ, ਸਨਸਨੀ ਫੈਲ ਚੁੱਕੀ ਹੈ। ਦੱਸ ਦਈਏ, ਦੁਕਾਨ ਖੁੱਲ੍ਹਣ ਤੋਂ ਮਹਿਜ਼ 15 ਮਿੰਟ ਬਾਅਦ ਹੀ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਜਾਣਕਾਰੀ ਦੇ ਅਨੁਸਾਰ ਹਮਲਾਵਰ ਦੁਕਾਨ ਤੇ 7-8 ਰਾਊਂਡ ਫਾਇਰ ਕਰਕੇ ਗਏ ਨੇ। ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਗਨੀਮਤ ਰਹੀ ਹੈ ਕਿ ਕਿਸੇ ਦੀ ਜਾਨ ਨੂੰ ਜਿਹੜਾ ਨੁਕਸਾਨ ਨਹੀਂ ਹੋਇਆ। ਘਟਨਾ ਤੋਂ ਬਾਅਦ ਪੂਰਵ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਮੌਕੇ ਤੇ ਪਹੁੰਚੇ ਨੇ, ਪੀੜਤ ਦੁਕਾਨਦਾਰ ਦੇ ਨਾਲ ਮੁਲਾਕਾਤ ਕੀਤੀ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਤੇ ਉਹਨਾਂ ਸਵਾਲ ਚੁੱਕੇ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਪ੍ਰਦੇਸ਼ ਦੇ ਵਿੱਚ ਵੱਧਦੀ ਹੋਈ ਅਸੁਰੱਖਿਆ ਨੂੰ ਦਰਸਾਉਂਦੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਵਿੱਚ ਜੁਟੀ ਹੋਈ ਹੈ। ਲਗਾਤਾਰ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਫਿਲਹਾਲ ਹਮਲਾਵਰਾਂ ਦੀ ਪਛਾਣ ਨਹੀਂ ਹੋ ਸਕੀ, ਪਰ ਤੁਹਾਨੂੰ ਦੱਸ ਦਈਏ, ਫਗਵਾੜਾ ਦੇ ਵਿੱਚ ਵੱਡੀ ਵਾਰ/ਦਾਤ ਨੂੰ ਅੰਜਾਮ ਦਿੱਤਾ ਗਿਆ। 7 ਤੋਂ 8 ਹਮਲਾਵਰਾਂ ਦੇ ਵੱਲੋਂ ਜਿਹੜਾ ਹੈ ਸਵੀਟ ਸ਼ਾਪ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਇਹ ਰੰਗਦਾਰੀ ਦਾ ਮਾਮਲਾ ਹੈ ਜਾਂ ਫਿਰ ਕੋਈ ਹੋਰ ਮਾਮਲਾ ਹੈ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਲਗਾਤਾਰ ਇਨਵੈਸਟੀਗੇਟ ਕਰਦੀ ਨਜ਼ਰ ਆ ਰਹੀ ਹੈ।
ਮੈਡਮ, ਜਿਹੜੀ ਇੱਕ ਗੋਲੀ ਚੱਲੀ ਹੁਸ਼ਿਆਰਪੁਰ ਰੋਡ ਤੇ ਦੀ ਜਾਣਕਾਰੀ ਦਿਓ।
ਹਾਂਜੀ, ਸਾਨੂੰ 6:45 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਸੁਧੀਰ ਸਵੀਟ ਸ਼ਾਪ ਹੁਸ਼ਿਆਰਪੁਰ ਰੋਡ ਤੇ ਜਿਹੜਾ ਹੈਗਾ ਸਥਿਤ ਹੈ, ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ। ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਆ ਕੇ ਸਾਰੀ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਉਹ ਚੱਲੀ ਹੈ ਤੇ ਅੱਗੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ।
ਮੈਡਮ, ਫਾਇਰ ਵਗੈਰਾ ਪਤਾ ਚੱਲੇ ਕਿੰਨੇ ਕੁ ਚੱਲੇ?
ਹਜੇ ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ। ਮੌਕੇ ਤੇ ਪਹੁੰਚੇ ਹਾਂ ਤੇ ਉਸ ਤੋਂ ਬਾਅਦ ਵੈਰੀਫਾਈ ਕਰਾਂਗੇ ਕਿੰਨੇ ਫਾਇਰ ਹੋਏ ਨੇ, ਕਿੰਨੇ ਬੰਦੇ ਆਏ ਸੀ, ਕਿਸ ਤਰ੍ਹਾਂ ਸਾਰੀ ਚੀਜ਼ ਹੋਈ ਹੈ, ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਦੱਸਾਂਗੇ।
7 ਵਜੇ ਦੀ ਗੋਲੀ ਚੱਲੀ, ਹੁਣ ਤੱਕ ਕੀ ਸਾਹਮਣੇ ਆਇਆ ਉਹ?
ਹੁਣ ਤੱਕ ਅਸੀਂ ਇਹ ਦੇਖਿਆ ਵੀ ਜਿਹੜੀ ਉਹ ਫਾਇਰ ਇਨਸੀਡੈਂਟ ਹੋਇਆ ਆ, ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਗੱਲ ਕਰਨ ਤੋਂ ਬਾਅਦ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤਫਤੀਸ਼ ਦੇ ਵਿੱਚ, ਉਹ ਤੁਹਾਡੇ ਨਾਲ ਅਸੀਂ ਸਾਹਮਣੇ ਤੁਹਾਡੇ ਲਿਆਵਾਂਗੇ।
ਸੀਸੀ ਕੈਮਰੇ?
ਹਾਂ, ਸੀਸੀਟੀਵੀ ਕੈਮਰੇ ਸਾਹਮਣੇ ਆਈ ਹੈ। ਅਸੀਂ ਉਹ ਜਿਹੜੀ ਪ੍ਰੀਜ਼ਰਵ ਕਰਵਾ ਕੇ ਅਸੀਂ ਫਿਲੌਰ ਫੋਰੈਂਸਿਕ ਜਿਹੜੀ ਹੈ ਉਹ 'ਚ ਭੇਜ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀ ਉਹ ਅਸੀਂ ਸਾਰੀ ਤੁਹਾਡੇ ਨਾਲ ਸਾਹਮਣੇ ਕਰਾਂਗੇ।
ਕਿੰਨੇ ਬੰਦੇ ਸੀ ਮੈਮ?
ਹਾਂਜੀ?
ਕਿੰਨੇ ਬੰਦੇ ਸੀਗੇ ਜਿਹੜੇ ਇਹ?
ਹਜੇ ਤੱਕ ਤਾਂ ਦੋ ਤੋਂ ਤਿੰਨ ਹਜੇ ਕਹਿ ਰਹੇ ਨੇ, ਬਾਕੀ ਦੇਖਦੇ ਹਾਂ ਜੀ।
ਕਿਹੜਾ ਵਹੀਕਲ ਕੀ ਸੀਗਾ ਮੈਡਮ, ਵਹੀਕਲ ਕੀ ਸੀਗਾ?
ਵਹੀਕਲ ਹਜੇ ਨਹੀਂ ਪਤਾ ਸਾਨੂੰ ਕਿਹੜਾ ਸੀਗਾ। ਉਹ ਤੋਂ ਬਾਅਦ ਹੀ ਸਾਨੂੰ ਜਸਟੀਫਾਈ ਕਰਾਂਗੇ ਅਸੀਂ ਕਲੀਅਰਲੀ ਵੀ ਕੀ ਹੈ ਸੀ, ਕਿੰਨੇ ਬੰਦੇ ਸੀ, ਕਿੰਨੇ ਰਾਉਂਡ ਫਾਇਰਡ ਹੋਏ, ਉਹ ਸਾਰਾ ਕੁਝ ਬਾਅਦ ਚ ਹੀ ਤੁਹਾਨੂੰ ਕਲੀਅਰ ਕਰਾਂਗੇ।
ਮੈਮ, ਦੁਕਾਨ ਦਾ ਮਾਲਕ ਕੀ ਕਹਿ ਰਿਹਾ ਜੀ?
ਨਹੀਂ, ਫਿਲਹਾਲ ਜਾਨੀ ਨੁਕਸਾਨ ਕੋਈ ਨਹੀਂ ਹੈ।
ਮੈਡਮ, ਦੁਕਾਨ ਦੇ ਮਾਲਕ ਕੀ ਕਹਿ ਰਹੇ ਆ?
ਦੁਕਾਨ ਮਾਲਕ ਇਹੀ ਕਹਿ ਰਹੇ ਨੇ ਵੀ 6:30 ਵਜੇ ਅਸੀਂ ਆਪਣੀ ਦੁਕਾਨ ਓਪਨ ਕੀਤੀ ਹੈ, ਉਸ ਤੋਂ 15 ਮਿੰਟ ਬਾਅਦ ਸਾਡਾ ਇਹ ਫਾਇਰ ਇਨਸੀਡੈਂਟ ਹੋਇਆ।
ਅੱਜ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸੁਧੀਰ ਮਠਾਈਆਂ ਦੀ ਦੁਕਾਨ ਤੇ ਸਵੇਰ 6:45 ਵਜੇ ਕਾਫੀ ਕੋਈ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਚਲਾਈਆਂ। ਬਹੁਤ ਮਾੜੀ ਸਥਿਤੀ ਹੈ ਇਹ, ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ ਇਹਦਾ ਪ੍ਰਤੀਕ ਹੈ। ਕੋਈ ਕਿਸੇ ਦਾ ਡਰ ਨਹੀਂ ਹੈ। ਇਹ ਤੋਂ ਇਲਾਵਾ ਸਵੇਰੇ ਸਵੇਰੇ ਆ ਕੇ ਗੋਲੀਆਂ ਚਲਾ ਕੇ ਜਾਣਾ, ਬਹੁਤ ਦਹਿਸ਼ਤ ਇਹਨਾਂ ਸਾਰੇ ਇਲਾਕੇ 'ਚ ਫੈਲਦੀ ਹੈ। ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤਕੜੇ ਹੋ ਕੇ ਕਰਨਾ ਚਾਹੀਦੀ ਹੈ। ਜਿਹੜਾ ਡਰ ਪੁਲਿਸ ਦਾ, ਉਹ ਚੱਕਿਆ ਗਿਆ।
ਅੰਕਲ, ਕਿੰਨੀਆਂ ਗੋਲੀਆਂ ਚੱਲੀਆਂ ਸਾਨੂੰ ਦੱਸਿਆ ਉਹਨਾਂ ਨੇ ਕੁਛ?
ਜੋ ਦੱਸਦੇ ਇੱਥੇ ਸੱਤ ਅੱਠ, ਅੱਠ ਗੋਲੀਆਂ ਕੋਈ ਚੱਲੀਆਂ।
ਕਿੰਨੇ ਲੋਕ ਆਏ ਸੀ, ਦੱਸਿਆ ਉਹਨਾਂ ਨੇ ਕੁਛ?
ਮੈਨੂੰ ਨੀ, ਤਿੰਨ ਬੰਦੇ ਦੱਸਦੇ ਕਹਿੰਦੇ ਆਏ।
ਅੱਛਾ ਜੀ।
ਸਾਨੂੰ ਇਨਫੋਰਮੇਸ਼ਨ ਆਈ ਹੈ 6:45 ਦੇ ਕਰੀਬ ਕਿ ਇੱਥੇ ਗਨ ਸ਼ਾਟ ਫਾਇਰ ਹੋਏ ਹੈ। ਇਮੀਡੀਏਟਲੀ ਸਾਡੀ ਪੁਲਿਸ ਟੀਮ ਨੇ ਆ ਕੇ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸਾਰੀ ਅਮਲ ਵਿੱਚ ਲਿਆਵਾਂਗੇ ਤੇ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏਗਾ।
ਮੈਡਮ, ਕਿੰਨੇ ਫਾਇਰ ਹੋਏ ਆ ਜੀ?
ਕਿੰਨੇ
ਹਾਲੇ ਉਹ ਸਾਰਾ ਕੁਝ is a part of investigation. ਸਾਨੂੰ ਕਾਰਟ੍ਰਿਜਸ ਕੁਝ ਮਿਲੇ ਆ, ਬਾਕੀ ਵੀ ਅਸੀਂ ਸਾਰਾ ਸੀਨ ਆਫ ਕ੍ਰਾਈਮ ਦੇਖ ਰਹੇ ਹਾਂ। ਹੋਰ ਜਿੰਨੇ ਵੀ ਸਾਨੂੰ ਫਾਈਨਲੀ ਅਸੀਂ ਕਰ ਲਈਏ ਕਿ ਜਿੰਨੇ ਖੋਜ ਟੋਟਲ ਬਰਾਮਦ ਹੋ ਜਾਣ, ਉਸ ਤੋਂ ਬਾਅਦ ਤੁਹਾਨੂੰ ਦੱਸ।
ਮੈਮ, ਕਿੰਨੇ ਲੋਕ ਆਏ ਸੀ ਜਿਹੜੇ ਗੋਲੀਆਂ ਚਲਾ ਕੇ, ਸਾਹਮਣੇ ਆ ਕੁਛ?
ਤਿੰਨ ਜਣੇ ਸੀ, ਤਿੰਨ ਜਣੇ।
ਤੇ ਕਾਹਤੇ ਆਏ ਸੀ ਜੀ?
ਸਕੂਟੀ ਤੇ ਆਏ ਸੀ।
ਮੈਮ, ਮੈਂ ਸੀਐਮ ਸਾਹਿਬ ਵੀ ਆ ਰਹੇ ਫਗਵਾੜਾ 'ਚ, ਪੁਲਿਸ ਪੁਲਿਸ ਹੀ ਹੋਈ ਪਈ ਹੈ, ਫਿਰ ਕੀ ਲੱਗਦਾ ਤੁਹਾਨੂੰ ਮੌਕੇ ਤੇ?
ਹਾਂਜੀ, ਬਿਲਕੁਲ ਜੀ, ਉਸ ਸਾਈਡ ਆਪਣੀ ਪੂਰੀ ਡਿਪਲੋਇਮੈਂਟ ਹੈ ਐਲਪੀਓ ਵਾਲੀ ਸਾਈਡ ਤੇ, ਇਸ ਸਾਈਡ ਵੀ ਆਪਾਂ ਮੁਸਤੈਦੀ ਰੱਖਦੇ ਹਾਂ। ਅਰਲੀ ਮਾਰਨਿੰਗ ਜਿਹੜਾ ਇਨਸੀਡੈਂਟ ਹੋਇਆ, ਉਹਨਾਂ ਨੂੰ ਕੀਤਾ ਜਾਏਗਾ ਟ੍ਰੇਸ।
ਮੈਮ, ਦੁਕਾਨਦਾਰ ਨੇ ਦੱਸਿਆ ਕੋਈ ਥ੍ਰੈਟ ਕਾਲ ਵਗੈਰਾ ਕੋਈ ਇੱਦਾਂ ਦਾ ਕੁਛ ਹੈਗਾ?
ਨਹੀਂ, ਕੋਈ ਥ੍ਰੈਟ ਕਾਲ ਇਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ 6:45 ਦੇ ਕਰੀਬ।
ਕਿੰਨੇ ਕੁ ਵਜੇ ਦਾ ਹੈਪਨ ਹੈ ਮੈਮ ਸਰ? ਆਏ ਕਰਤੇ ਮੈਮ?
ਸਕੂਟੀ ਤੇ ਆਏ।
ਤੇ ਮੈਮ, ਕੈਮਰੇ ਦੇ ਵਿੱਚ ਕੁਛ ਆਇਆ ਹੋਵੇ?
ਹਾਂਜੀ, ਉਹ ਸਾਰਾ ਕੁਝ ਦੇਖ ਰਹੇ ਹਾਂ ਅਸੀਂ, it's part of investigation ਤੇ ਤੁਹਾਨੂੰ ਦੱਸਿਆ ਜਾਏਗਾ।
ਕਿਹਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ?
ਮੈਨੇਜਰ ਦੇ ਬਿਆਨਾਂ ਤੇ।
ਕੀ ਨਾਮ ਉਹਨਾਂ ਦਾ ਜੀ?
ਠੀਕ ਹੈ।
Bureau report, on point.